ਫੁੱਲਾਂ ਨਾਲ ਸਜੀ ਇਹ ਕਾਰ ਡੋਲੀ ਵਾਲੀ ਕਾਰ ਨਹੀਂ, ਸਗੋਂ ਇੱਕ ਪਿਤਾ ਵੱਲੋਂ ਆਪਣੀ ਨਵਜੰਮੀ ਧੀ ਨੂੰ ਘਰ ਲਿਆਉਣ ਲਈ ਸ਼ਿੰਗਾਰੀ ਗਈ ਕਾਰ ਹੈ। ਬਰਨਾਲੇ ਦੇ ਅਮਨਦੀਪ ਸਿੰਘ ਦੇ ਘਰ ਪਹਿਲਾ ਬੱਚਾ ਨੰਨੀ ਪਰੀ ਦੇ ਰੂਪ 'ਚ ਹੋਇਆ। ਇਸ ਖੁਸ਼ੀ ਨੂੰ ਜ਼ਾਹਿਰ ਕਰਨ ਲਈ ਪਰਿਵਾਰ ਨੂੰ ਇਸ ਤੋਂ ਵਧੀਆ ਕੋਈ ਤਰੀਕਾ ਨਹੀਂ ਲੱਗਾ। ਨੰਨੀ ਲਾਡੋ ਰਾਣੀ ਨੂੰ ਹਸਪਤਾਲ ਤੋਂ ਘਰ ਤੱਕ ਫੁੱਲਾਂ 'ਚ ਸਜੀ ਕਾਰ 'ਚ ਲਿਆਉਣ ਦੀ ਯੋਜਨਾ ਤੋਂ ਖੁਦ ਬੱਚੀ ਦੀ ਮਾਂ ਵੀ ਅਣਜਾਣ ਸੀ। ਕਿੰਨੀ ਖੁਸ਼ਕਿਸਮਤ ਹੈ ਇਹ ਧੀ, ਜਿਸ ਦੇ ਜਨਮ ਤੇ ਪਿਤਾ ਨੇ ਸਮਾਜ ਨੂੰ ਸੇਧ ਦੇਣ ਲਈ ਅਜਿਹਾ ਸੁਨੇਹਾ ਦਿੱਤਾ।
ਮੇਰੀ ਗੁੜੀਆ ਦਾ ਜਨਮ ਜੀ 26/11/2016 ਨੂੰ ਹੋਇਆ ਅਤੇ ਮੇਰੇ ਮਨ ਵਿੱਚ ਆਇਆ ਕਿ ਇਹਨੂੰ ਘਰੇ ਲਿਜਾਣ ਦਾ ਵੱਖਰੇ ਢੰਗ ਨਾਲ ਲਿਜਾਇਆ ਜਾਵੇ ਜੀ, ਵੀ ਜਿਸ ਤਰ੍ਹਾਂ ਡੋਲੀ ਘਰੇ ਲੈ ਕੇ ਆਉਂਦੇ ਨੇ, ਉਸ ਤਰ੍ਹਾਂ ਮੇਰੇ ਮਨ 'ਚ ਵਿਚਾਰ ਆਇਆ ਵੀ ਗੱਡੀ ਨੂੰ ਡੈਕੋਰੇਸ਼ਨ ਕਰਕੇ ਘਰੇ ਲੈ ਕੇ ਆਈਏ ਉਹਨੂੰ। ਵੀ ਮੁੰਡੇ ਹੋਏ ਤੋਂ ਲੋਕ ਭੰਗੜੇ ਪਾਉਂਦੇ ਨੇ, ਲੋਹੜੀਆਂ ਮਨਾਉਂਦੇ ਨੇ, ਨਿੰਮਾਂ ਬੰਨ੍ਹਦੇ ਨੇ, ਪਰ ਕੁੜੀ ਨੂੰ ਸਮਾਜ ਵਿੱਚ ਚੰਗਾ ਨਹੀਂ ਸਮਝਿਆ ਜਾਂਦਾ। ਅਤੇ ਮੈਂ ਸਮਾਜ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਗਾ ਵੀ ਕੁੜੀਆਂ ਦਾ ਸਤਿਕਾਰ ਕਰੋ ਅਤੇ ਪਿਆਰ ਕਰੋ ਉਹਨਾਂ ਨੂੰ।
ਤੇ ਮੈਂ ਬਹੁਤ ਖੁਸ਼ ਹਾਂ ਤੇ ਮੇਰਾ ਪਰਿਵਾਰ ਵੀ ਬਹੁਤ ਖੁਸ਼ ਆ ਕਿ ਸਾਡੇ ਘਰੇ ਪਹਿਲਾਂ ਹੀ ਲਕਸ਼ਮੀ ਆਈ ਹੈ ਤੇ ਜੋ ਹੋਵੇ ਬਸ ਸੁਖਦਾਈ ਹੋਵੇ।
ਤੇ ਕੁੜੀ ਦੀ ਇੰਨੀ ਮਤਲਬ ਹਸਪੀਟਲ ਚੋਂ ਲੈ ਕੇ ਆਏ ਇੱਥੇ, ਇੰਨੇ ਫੁੱਲਾਂ ਵਾਲੀ ਗੱਡੀ ਲਾ ਕੇ ਤੇ ਫਾਇਰ ਕ੍ਰੈਕਰਸ ਵਗੈਰਾ ਵੀ ਚਲਾਏ, ਬਹੁਤ ਵਧੀਆ ਲੱਗਿਆ।
ਸਮਾਜ 'ਚ ਪੁੱਤਾਂ ਦੇ ਬਰਾਬਰ ਧੀਆਂ ਨੂੰ ਮਾਣ ਦੇਣ ਦੀ ਅਜਿਹੀ ਮਿਸਾਲ ਵਿਰਲੀ ਦੇਖੀ ਜਾਂਦੀ ਹੈ। ਅਜਿਹੇ ਲੋਕਾਂ ਦੀ ਸੋਚ ਨੂੰ Jagbani ਸਲਾਮ ਕਰਦਾ ਹੈ। ਬਰਨਾਲਾ ਤੋਂ ਪੁਨੀਤ ਮਾਨ, Jagbani ਟੀਵੀ।